ਹਾਲੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਕੁਝ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਜੋ ਬੀਤੇ ਦਿਨਾਂ ਦੇ ਵਿੱਚ ਹੋਇਆ ਸੀ, ਉਹ ਮਾਮਲਾ ਠੰਡਾ ਨਹੀਂ ਹੋਇਆ ਤਾਂ ਲੁਧਿਆਣੇ ਦੇ ਵਿੱਚ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ, ਜੋ ਪੀੜਤ ਪਰਿਵਾਰਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿਉਂਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਕਿ ਜ਼ਹਿਰੀਲੀ ਸ਼ਰਾਬ ਕਰਕੇ ਮੌਤ ਹੋਈ ਆ। ਲੁਧਿਆਣਾ ਦੇ ਨੂਰਾਵਾਲਾ ਰੋਡ ਸੰਨਿਆਸ ਨਗਰ ਦੇ ਵਿੱਚੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਤਿੰਨ ਦੋਸਤਾਂ ਦੀ ਸ਼ਰਾਬ ਪੀਣ ਦੇ ਕਰਕੇ ਮੌਤ ਦੱਸੀ ਹੈ ਪਰਿਵਾਰਕ ਮੈਂਬਰਾਂ ਨੇ। ਹਾਲਾਂਕਿ ਪੁਲਿਸ ਇਹਨਾਂ ਪਰਿਵਾਰਕ ਮੈਂਬਰਾਂ ਦੇ ਦਾਅਵਿਆਂ ਨੂੰ ਖਾਰਜ ਕਰ ਰਹੀ ਆ ਕਿ ਸ਼ਰਾਬ ਦੇ ਨਾਲ ਮੌਤ ਨਹੀਂ ਹੋਈ। ਤਾਂ ਹੁਣ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਡਾਕਟਰ, ਨਾਲ ਹੀ ਉਸ ਮਾਮਲੇ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਉਹ ਕੀ ਕੁਝ ਕਹਿ ਰਹੇ ਨੇ, ਤਹਿਸੀਲਦਾਰ ਕੀ ਕੁਝ ਕਹਿ ਰਹੇ ਨੇ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ। ਆਖਰ ਕੀ ਪੂਰਾ ਮਾਮਲਾ, ਕੀ ਵਾਕਈ ਹੀ ਸ਼ਰਾਬ ਦੇ ਨਾਲ ਮੌਤ ਹੋਈ ਆ? ਕਿਉਂਕਿ ਜ਼ਹਿਰੀਲੀ ਸ਼ਰਾਬ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ। ਹਲੇ ਮਜੀਠਾ ਦੇ ਕਈ ਪਿੰਡਾਂ ਦੇ ਵਿੱਚੋਂ ਜ਼ਹਿਰੀਲੀ ਸ਼ਰਾਬ ਕਰਕੇ ਜੋ ਮੌਤਾਂ ਹੋਈਆਂ ਸੀ ਉਹ ਮਾਮਲਾ ਵੀ ਗਰਮਾ ਰਿਹਾ, ਪਰ ਦੂਜੇ ਪਾਸੇ ਫਿਰ ਤਿੰਨ ਦੋਸਤਾਂ ਦੀ ਮੌਤ ਹੋ ਜਾਂਦੀ ਆ। ਤਾਂ ਜੇਕਰ ਸ਼ਰਾਬ ਦੇ ਨਾਲ ਮੌਤ ਹੋਈ ਆ, ਜ਼ਹਿਰੀਲੀ ਸ਼ਰਾਬ ਦੇ ਨਾਲ, ਤਾਂ ਫਿਰ ਯੁੱਧ ਨਸ਼ਿਆਂ ਵਿਰੁੱਧ ਜੋ ਚੱਲ ਰਿਹਾ ਉਸ ਦੇ ਉੱਤੇ ਵੀ।
ਤੁਸੀਂ ਹਸਪੀਟਲ ਆਏ ਹੋ ਦੇਰ ਰਾਤ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਸੂਚਨਾ ਮੈਨੂੰ ਕਿਸੇ ਦਾ ਫੋਨ ਆਇਆ ਤੇ ਪਤਾ ਲੱਗਿਆ ਕਿ ਤਿੰਨ ਬੰਦੇ ਸ਼ਰਾਬ ਪੀਂਦੇ ਸੀ ਦੇਸੀ, ਉਹ ਤਿੰਨਾਂ ਦੀ ਮੌਤ ਹੋ ਗਈ ਹੈ। ਮੈਂ ਇੱਥੇ ਆਇਆ ਤਾਂ ਮੈਂ ਇੱਕ ਬੱਚੇ ਦੇ ਮਾਤਾ ਜੀ ਨੂੰ ਮਿਲਿਆ ਔਰ ਬੱਚਿਆਂ ਨੂੰ ਮੈਂ ਦੇਖਿਆ ਮੋਰਚੀ ਲੈ ਕੇ ਆਏ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਮੈਂ। ਮਾਤਾ ਜੀ ਦਾ ਕਹਿਣਾ ਹੈ ਕਿ ਬੱਚੇ ਤਿੰਨ ਬੱਚੇ ਸ਼ਰਾਬ ਪੀ ਰਹੇ ਸੀ, ਦੇਸੀ ਸ਼ਰਾਬ, ਔਰ ਦੇਸੀ ਸ਼ਰਾਬ ਪੀਂਦੇ ਪੀਂਦੇ ਉਹਨਾਂ ਨੂੰ ਉਸ ਤੋਂ ਬਾਅਦ ਮੂੰਹ ਦੇ ਵਿੱਚੋਂ ਜਿਵੇਂ ਹੁੰਦਾ ਨਾ ਝੱਗ ਆ ਜਾਂਦੀ ਹੈ, ਝੱਗ ਆ ਗਈ ਔਰ ਤਿੰਨੋਂ ਲੇਟ ਲੰਮੇ ਪਏ ਸੀ। ਤਾਂ ਉਹਨੂੰ ਕਿਸੇ ਨੂੰ ਫੋਨ ਆਇਆ ਉਹਨਾਂ ਨੂੰ ਕਿ ਤੁਹਾਡਾ ਬੇਟਾ ਜਿਹੜਾ ਉਹਨੂੰ ਆ ਕੇ ਚੈੱਕ ਕਰ ਲਓ। ਕਹਿੰਦੇ ਜਦੋਂ ਅਸੀਂ ਗਏ ਹਾਂ ਹਸਪੀਟਲ ਲੈ ਕੇ ਆਏ ਹਾਂ ਤੇ ਹਸਪੀਟਲ ਆਉਂਦੇ ਡਾਕਟਰ ਸਾਹਿਬ ਨੇ ਕਿਹਾ ਕਿ ਡੈਥ ਹੋ ਚੁੱਕੀ ਹੈ।
ਤੇ ਸਰ ਕੀ ਤਿੰਨ ਤਿੰਨਾਂ ਹੀ ਡੈਥ ਹੋ ਗਈ ਜਾਂ ਹਾਲੇ ਇੱਕ ਡੈੱਡ ਬੋਡੀ ਇੱਥੇ ਆਈ ਹੈ? ਕੀ
ਇੱਕ ਡੈੱਡ ਬੋਡੀ ਇੱਥੇ ਆਈ ਹੈ, ਦੋ ਬਾਜੀਗਰ ਮਹੱਲੇ ਵਾਲੇ ਹੈਗੇ, ਉਹ ਬਾਜੀਗਰ ਜਿਹੜੇ ਹੈਗੇ ਕਹਿੰਦੇ ਆਪਣੇ ਘਰੇ ਲੈ ਗਏ ਹੈਗੇ ਆ, ਤਾਂ ਉਸ- ਉਹਦੀ ਬਾਡੀ ਐਸ ਐਚ ਓ ਸਾਹਿਬ ਹੁਣ ਲੈ ਕੇ ਆਉਣਗੇ, ਜੋ ਪੁਲਿਸ ਦੀ ਇੱਕ ਡਿਊਟੀ ਬਣਦੀ ਹੈ। ਅਗਰ ਨਹੀਂ ਲੈ ਕੇ ਆਉਂਦੇ, ਕਿਉਂਕਿ ਮੈਨੂੰ ਪਤਾ ਲੱਗਿਆ ਕਿਸੇ ਨੇ ਗੱਲ ਮੈਨੂੰ ਹੁਣ ਕੀਤੀ ਹੈ, ਹੁਣ ਕਨਫਰਮ ਨਹੀਂ ਗੀ, ਕਿ ਸ਼ਾਇਦ ਇਸ ਆਮ ਆਦਮੀ ਪਾਰਟੀ ਦੇ ਕਿਸੇ ਬੰਦਿਆਂ ਨੇ ਜਾ ਕੇ ਉਹਨਾਂ ਨੂੰ ਅਪਰੋਚ ਕੀਤਾ ਕਿ ਤੁਸੀਂ ਇਹਨੂੰ ਘਰੇ ਲੈ ਜਾਓ, ਹਸਪਤਾਲ ਲਿਆਉਣ ਦੀ ਲੋੜ ਨਹੀਂ ਹੈਗੀ। ਇਹ ਮੈਨੂੰ ਹੁਣੇ ਹੁਣੇ ਕਿਸੇ ਨੇ ਦੱਸੀ ਗੱਲ ਕੀ।
ਲੱਗਦਾ ਲੱਗਦਾ ਨਹੀਂ ਮਜੀਠੇ ਦੇ ਵਿੱਚ ਪਹਿਲਾਂ ਇੱਕ ਮਾਮਲਾ ਦੇਖੋ, ਸ਼ਰਾਬ ਪੀਣ ਨਾਲ ਕਿੰਨੇ ਬੰਦਿਆਂ ਦੀ ਮੌਤ, ਤੇ ਆਹ ਦੁਬਾਰਾ ਫਿਰ ਵੱਡੀ ਘਟਨਾ, ਜੇ ਇੱਕ ਬੰਦੇ ਦੀ ਮੌਤ ਹੁੰਦੀ ਹੈ, ਚਲੋ ਇਹਦੇ ਬਾਰੇ ਕੀ?
ਦੇਖੋ, ਗੱਲ ਹੈ ਕਿ ਜਿਹੜੇ ਬੰਦਿਆਂ ਨੇ ਸ਼ਾਮ ਨੂੰ ਤਿੰਨ ਵਜੇ ਤੋਂ ਬਾਅਦ ਸ਼ਰਾਬ ਆਪ ਪੀਣੀ ਹੈ ਤੇ ਯੁੱਧ ਚਲਾਉਣਾ, ਨਸ਼ਿਆਂ ਵਿਰੁੱਧ ਯੁੱਧ, ਗੱਲਾਂ ਕਰਨੀਆਂ, ਪਹਿਲੀ ਗੱਲ ਹੈ ਕਿ ਇਹਨਾਂ ਦੇ ਉੱਤੇ ਤਿੰਨ ਸੌ ਦੋ ਦੀ ਐਫ ਆਰ ਰਜਿਸਟਰ ਹੋਣੀ ਚਾਹੀਦੀ ਹੈ, ਮਰਡਰ ਕੇਸ ਦੀ ਐਫ ਆਰ ਰਜਿਸਟਰ ਹੋਣੀ ਚਾਹੀਦੀ ਹੈ। ਪੁਰਾਣੇ ਲਾਅ ਤਿੰਨ ਸੌ ਦੋ ਹੁੰਦਾ ਸੀਗਾ।
ਉਹ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਸੀਐਮ ਸਾਹਿਬ ਨੇ ਆਪਣੇ ਮੂੰਹੋਂ ਆਪ ਬਿਆਨ ਦਿੱਤੇ ਸੀ ਕੈਪਟਨ ਅਮਰਿੰਦਰ ਸਿੰਘ ਦੀ ਵਾਰੀ ਕਿ ਮਰਡਰ ਦਾ ਐਫ ਆਰ ਰਜਿਸਟਰ ਕਰਾਓ ਇਹਨਾਂ ਦੇ ਜਿਹੜੇ ਬੰਦੇ ਹੂਚਦੇ ਹੈਗੇ ਆ। ਔਰ ਇੱਥੇ ਦੇਖੋ, ਪੱਚੀ ਡੈਥਸ ਉੱਥੇ ਹੋ ਗਈਆਂ ਮਜੀਠੀਏ 'ਚ ਤੇ ਤਿੰਨ ਜਿਹੜੀਆਂ ਮੌਤਾਂ ਹੈਗੀਆਂ ਨੇ ਉਹ ਲੁਧਿਆਣੇ ਕਹਿੰਦੇ ਹੋ ਗਈਆਂ। ਹਾਲਾਂਕਿ ਇੱਕ ਤਾਂ ਕਨਫਰਮਡ ਆ, ਦੋ ਅਨਕਨਫਰਮਡ ਆ, ਪਰ ਲੋਕਾਂ ਨੇ ਆ ਕੇ ਮੈਨੂੰ ਕਿਸੇ ਨੇ ਦੱਸਿਆ, ਹੁਣੇ ਉਹਨੇ ਆ ਕੇ ਦੱਸਿਆ ਕਿ ਉਹ ਦੋ ਵੀ ਮੌਤਾਂ ਹੋ ਚੁੱਕੀਆਂ ਤੇ ਬਾਡੀ ਦੇਖ ਕੇ ਆਏ ਨੇ। ਸੋ ਇਹ ਜਿਹੜੇ ਬੰਦੇ ਹੈਗੇ ਆ, ਇਹ ਸਾਡਾ ਸੀਐਮ ਹੋਵੇ ਜਾਂ ਲੋਕਲ ਜਿਹੜੇ ਬੰਦੇ ਹੈਗੇ ਨੇ, ਜਿੰਨੇ ਵੀ ਇਨਵੋਲਵਡ ਹੈ, ਠੇਕੇਦਾਰ ਵਗੈਰਾ, ਮੈਂ ਪੂਰੀ ਗੱਲ ਕਰਨ ਲੱਗਿਆ ਮੈਂ A to Z, ਔਰ ਐਕਸਾਈਜ਼ ਮਿਨਿਸਟਰ ਸਪੈਸ਼ਲੀ, ਇਹ ਸਾਰਿਆਂ ਦੇ ਐਫ ਆਰ ਰਜਿਸਟਰ ਹੋਣੀ ਚਾਹੀਦੀ ਹੈ ਔਰ ਐਫ ਆਰ ਇਦਾਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਸਬਕ ਚਲੇ ਜਾਵੇ। ਔਰ ਜਿਹੜੇ ਨਾ ਪਾਲੇ ਹੋਏ ਨਾ ਠੇਕੇਦਾਰ ਪਾਲੇ ਹੋਏ ਆ, ਦੇਸੀ ਸ਼ਰਾਬ ਵਾਲੇ, ਦੂਜੇ ਜਿਹੜੇ ਪਾਲੇ ਹੋਏ ਆ, ਜਿਹੜੇ ਨਕਲੀ ਸ਼ਰਾਬ ਦਿੰਦੇ ਹੈਗੇ ਆ, ਇਹ ਬੰਦਿਆਂ ਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਹੈ। ਔਰ ਮੈਂ ਤਾਂ ਇੱਥੇ ਤੱਕ ਕਹਿਣਾ ਕਿ ਇੰਨੀਆਂ ਮੌਤਾਂ ਹੋ ਰਹੀਆਂ ਨੇ, ਇਹਨਾਂ ਨੂੰ ਸਿਟੀਜ਼ਨਸ ਬਾਰੇ, ਰੈਜ਼ੀਡੈਂਟਸ ਬਾਰੇ, ਲੋਕਾਂ ਬਾਰੇ ਕੋਈ ਹੈ ਨਹੀਂਗਾ ਧਿਆਨ। ਇਹ ਸਰਕਾਰ ਟੁੱਟਣੀ ਚਾਹੀਦੀ ਹੈ ਤੇ ਇਹ ਸਰਕਾਰ ਇਸੇ ਮੁੱਦੇ ਦੇ ਉੱਤੇ, ਮੌਤਾਂ ਦੇ ਮੁੱਦੇ ਦੇ ਉੱਤੇ ਗਵਰਨਰ ਰਾਜ ਲੱਗਣਾ ਚਾਹੀਦਾ ਹੈਗਾ ਇਮੀਡੀਏਟ ਵਾਸਤੇ। ਮੈਂ ਤਾਂ ਬੀਜੇਪੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਰਿਕੁਐਸਟ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ। ਮੈਂ ਤਹਿਸੀਲਦਾਰ ਅੰਮ੍ਰਿਤਵੀਰ ਸਿੰਘ, ਤਹਿਸੀਲਦਾਰ ਲੁਧਿਆਣਾ ਈਸਟ। ਆਪ ਜੀ ਨਾਲ ਜਾਣਕਾਰੀ ਸਾਂਝੀ ਕਰਦਾ ਹਾਂ ਕਿ ਇੱਕ ਡੈੱਡ ਬੋਡੀ ਜੋ ਕਿ ਸ਼ਾਮ ਸਿਵਲ ਹਸਪੀਟਲ ਵਿਖੇ ਆਈ ਹੈ, ਡਾਕਟਰਾਂ ਵੱਲੋਂ ਦੱਸੇ ਮੁਤਾਬਕ ਇਸ ਡੈੱਡ ਬੋਡੀ ਵੱਲੋਂ ਕੋਈ ਵੀ ਸਮੈਲ ਨਹੀਂ ਆ ਰਹੀ ਸੀ ਡਰਿੰਕ ਦੀ ਅਤੇ ਇਸ ਦੀ exact cause of death after postmortem ਸਵੇਰੇ ਸਭ ਜਾਣਕਾਰੀ ਸਾਂਝਾ ਕਰ ਦਿੱਤੀ ਜਾਵੇਗੀ।
ਕੀ ਮਾਮਲਾ ਸਾਹਮਣੇ ਆਇਆ? ਕੀ ਸੂ- ਕੀ ਕੀ ਸੂ- ਕੀ ਸੂਚਨਾ ਮਿਲੀ ਸੀ ਤੁਹਾਨੂੰ?
ਹਾਲੇ ਆਏ ਜੀ, ਮੌਕੇ 'ਤੇ ਆਏ। ਦੇਖੋ, ਸ਼ਰਾਬ ਪੀਣ ਨਾਲ ਡੈਥ ਹੋਈ ਆ ਕਿਸੇ ਦੀ, ਬਾਕੀ ਦੇਖ ਲੈਂਦੇ ਹਾਂ ਜੋ ਇਨਫੋਰਮੇਸ਼ਨ ਆਈ ਹੈ, ਬਾਕੀ ਉਹ ਤਾਂ ਚੀਜ਼ ਪੋਸਟਮਾਰਟਮ ਨੇ ਕਲੀਅਰ ਕਰਨੀ ਹੈਗੀ ਹੈ।
ਇਹ ਇੱਕ ਬੰਦੇ ਦੀ ਡੈਥ ਹੋਈ ਹੈ, ਹੋਰ ਦੋ ਬੰਦਿਆਂ ਦੀ ਹੋਈ ਹੈ, ਤਿੰਨ ਬੰਦਿਆਂ ਦੀ ਹੋਈ ਹੈ, ਕਿੰਨੇ
ਦੇਖੋ, ਜਸਟ ਹਾਲੇ ਇਨਫੋਰਮੇਸ਼ਨ ਕੋਈ ਆਈ ਹੈ ਸਾਨੂੰ, ਬਾਕੀ ਤਾਂ ਇੱਕ ਵਾਰ ਸਾਰੀ ਚੀਜ਼ ਕਲੀਅਰ ਕਰ ਲਈਏ, ਘਰਦਿਆਂ ਤੋਂ ਪੁੱਛਗਿੱਛ ਕਰ ਲਈਏ, ਬਾਕੀ ਤਾਂ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਹੈ।
ਕਹਿਣਾ ਚਾਹੋਗੇ ਉਹ ਕਿਸ ਤ- ਅਹ ਕੀ ਮਾਮਲਾ ਸਾਹਮਣੇ ਆਇਆ ਹੈ?
ਸਾਡੇ ਕੋਲ ਹੁਣੇ ਇਸ ਟਾਈਮ ਇੱਕ ਰਿੰਕੂ ਸਨ of Nathu Ram the dead body ਆਈ ਹੈ, ਜਿਹਦੀ ਡੈਥ ਕੁਝ ਸੰਦਿਗਧ ਸਰਕਮਸਟੈਂਸਸ 'ਚ ਹੋਈ ਹੈ ਤੇ ਡੈਥ ਦਾ ਜੋ ਐਗਜ਼ੈਕਟ ਕਾਜ਼ ਹੈ ਉਹ ਕੱਲ ਪੋਸਟਮਾਰਟਮ ਕਰਵਾ ਕੇ ਹੀ ਦੱਸ ਪਾਵਾਂਗੇ। ਬਟ ਆਪਣਾ ਹਲੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਜੋ ਕਨਕਲੂਸਿਵ ਚੀਜ਼ ਹੈਗੀ ਹੈ, ਆਫਟਰ ਪ੍ਰੋਪਰ ਇਨਵੈਸਟੀਗੇਸ਼ਨ ਤੇ ਆਫਟਰ ਪ੍ਰੋਪਰ ਪੋਸਟਮਾਰਟਮ ਉਹੀ ਦੱਸ ਪਾਵਾਂਗੇ ਜੀ।
ਜਿਸ ਤਰ੍ਹਾਂ ਨਾਲ ਉਹਨਾਂ ਦੇ ਪਰਿਵਾਰ ਨੇ ਕਿਹਾ ਹੈ ਸ਼ਰਾਬ ਪੀ ਰਹੇ ਸੀ, ਉਸ ਤੋਂ ਬਾਅਦ ਇਮੀਡੀਏਟ ਇਹ ਬੇਹੋਸ਼ ਹੋ ਗਿਆ, ਇਸ ਤਰ੍ਹਾਂ ਦੀਆਂ ਵੀ ਗੱਲਾਂ ਆ ਰਹੀਆਂ ਨੇ।
ਸਰ ਦੇਖੋ, ਗੱਲਾਂ ਬਹੁਤ ਸਾਰੀਆਂ ਆ ਰਹੀਆਂ ਨੇ, ਬਟ ਆਪਣਾ ਨਾ ਜੋ branch is a very scientific branch ਤੇ ਕੱਲ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਦਾ ਪੋਸਟਮਾਰਟਮ ਕਰਾ ਕੇ ਫਿਰ ਹੀ ਕੋਈ ਐਗਜ਼ੈਕਟ ਕਾਜ਼ ਦੱਸ ਪਾਵਾਂਗੇ ਕਿਸ ਤਰ੍ਹਾਂ ਡੈਥ ਹੋਈ ਹੈ।
ਤੇ ਲੱਗਦਾ ਵੀ ਸ਼ਰਾਬ ਪੀਣ ਨਾਲ ਵੀ ਹੋ ਸਕਦੀ ਹੈ ਕਈ ਵਾਰ?
ਸਰ ਦੇਖੋ, it is very hard to say ਕਿ ਸ਼ਰਾਬ ਪੀਣ ਨਾਲ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਕਿਉਂਕਿ ਐਜ਼ ਸੱਚ ਬਾਡੀ ਦੇ ਉੱਪਰੋਂ ਕੋਈ ਬਹੁਤ ਜ਼ਿਆਦਾ ਪ੍ਰੋਫਾਊਂਡ ਸਮੈਲ ਆਫ ਐਲਕੋਹਲ ਨਹੀਂ ਆ ਰਹੀ ਤੇ it is very hard to say. ਜਦ we will do a postmortem ਤਾਂ ਹੀ।